ਫਿਰੋਜ਼ਪੁਰ ਦੇ ਕਸਬਾ ਮਖੂ ਦੇ ਨਜ਼ਦੀਕ ਤੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ, ਜਿੱਥੋਂ ਸਰਹੰਦ ਫੀਡਰ ਨਹਿਰ ਦੇ ਵਿੱਚ ਮੋਟਰਸਾਈਕਲ ਸਵਾਰ ਪਤੀ ਪਤਨੀ ਸਮੇਤ ਦੋ ਬੱਚੇ ਜਿਹੜੇ ਨੇ ਪਾਣੀ 'ਚ ਰੁੜ ਗਏ, ਜਦਕਿ ਪਤੀ ਪਤਨੀ ਜਿਹੜੇ ਨੇ ਉਹ ਸੁਰੱਖਿਅਤ ਦੱਸੇ ਜਾ ਰਹੇ ਨੇ ਤੇ ਦੋ ਬੱਚੇ ਪਾਣੀ ਦੇ ਵਿੱਚ ਰੁੜ ਗਏ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਜਾਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਜਿਹੜੀ ਹੈ ਪਿੰਡ ਵਰਪਾਲਾ ਦੇ ਨਜ਼ਦੀਕ ਬਿਨਾਂ ਰੇਲਿੰਗ ਵਾਲੀ ਨਹਿਰ ਤੋਂ ਤਿਲਕ ਕੇ ਡਿੱਗਣ ਕਾਰਨ ਵਾਪਰੀ ਹੈ। ਤਾਂ ਉਧਰ ਮੌਕੇ ਤੇ ਪਹੁੰਚੇ ਲੋਕਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਬਚਾਈ ਗਈ ਪਤੀ ਪਤਨੀ ਦੀ ਜਾਨ। ਉੱਥੇ ਪਰ 4 ਸਾਲਾਂ ਦਾ ਲੜਕਾ ਤੇ 2 ਸਾਲਾਂ ਦੀ ਉਹਨਾਂ ਦੀ ਲੜਕੀ ਜਿਹੜੀ ਹੈ ਤੇਜ਼ ਬਹਾਵ ਦੇ ਵਿੱਚ ਦੋਨੇ ਰੁੜ ਗਏ ਨੇ, ਜਿਨ੍ਹਾਂ ਦੀ ਭਾਲ ਜਿਹੜੀ ਲਗਾਤਾਰ ਜਾਰੀ। ਉਧਰ ਐਸਡੀਐਮ ਜੀਰਾ ਦੇ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਦਿੱਤਾ ਗਿਆ।
ਵੀਰ, ਕੀ ਗੱਲ ਹੋਈ ਹੈ ਜਿਹੜੀ ਰਾਤ ਹਾਦਸਾ ਹੋਇਆ, ਦੋ ਬੱਚੇ ਜਿਹੜੇ ਨਹਿਰ ਚ ਰੁੜ ਗਏ?
ਇਹ ਬਈ ਜੀ ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਤੇ ਇੱਥੇ ਬਹੁਤ ਚਿੱਕੜ ਜ਼ਿਆਦਾ ਸੀਗਾ ਜੀ, ਤੇ ਮੈਨੂੰ ਇਹ ਗੱਲ ਦਾ ਨਹੀਂ ਸੀ ਪਤਾ। ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਥੇ ਤੇ ਮੈਂ ਅੱਜ ਆਇਆ ਰਾਤ ਤੇ ਮੈਨੂੰ ਇਹ ਗੱਲ ਦਾ ਪਤਾ ਨਹੀਂ। ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤੇ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਜਦੋਂ ਤਿਲਕਣਾ ਸ਼ੁਰੂ ਹੋ ਗਿਆ, 2 ਕੁ ਮਿੰਟ ਮੈਂ ਪੈਰ ਪੂਰ ਲਾ ਕੇ ਰੋਕਿਆ, ਆਪਦੇ ਵੱਲੋਂ ਕੋਸ਼ਿਸ਼ ਕੀਤੀ, ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਹਿਰ ਦੇ, ਮੈਂ ਤਾਂ ਰਹਿ ਗਿਆ ਜੀ। ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ।
ਤੇ ਕਿੰਨੇ
ਉਵੇਂ
ਕਿੰਨੇ ਸਾਲ ਦਾ ਜਿਹੜੇ ਹੈਗੇ ਬੱਚੇ ਸੀ, ਕਿੰਨੇ ਕੁ ਸਾਲ ਦੇ ਸੀ?
ਬੱਚਾ ਇੱਕ 5 ਸਾਲ ਦਾ ਸੀ ਇੱਕ ਤੇ ਇੱਕ 2 ਸਾਲ ਦਾ ਸੀ।
ਕੀ ਨਾਂ ਸੀ ਉਹਨਾਂ ਦਾ ਦੇ?
ਇੱਕ ਦਾ ਨਾਂ ਗੁਰਭੇਜ ਸੀ, ਇੱਕ ਦਾ ਨਾਂ ਨਿਮਰਤ ਸੀ।
ਤੇ ਜਿਹੜੇ ਹੈਗੇ ਆ ਤੁਹਾਡੇ ਦੱਸਦੇ ਵਾਈਫ ਜਿਹੜੇ ਹੈਗੇ ਉਹ ਡਿੱਗ ਪਏ ਸੀਗੇ ਨਹਿਰ ਦੇ ਵਿੱਚ, ਉਹਨਾਂ ਨੂੰ ਫਿਰ ਕਿਵੇਂ ਕੱਢਿਆ ਗਿਆ?
ਹਾਂਜੀ, ਉਹ ਵੀ ਡਿੱਗ ਪਏ ਸੀਗੇ। ਉਹਨਾਂ ਨੂੰ ਵੀ ਮੈਂ ਧੱਕਾ ਧੁੱਕਾ ਲਾ ਕੇ ਆਉਣ ਨੂੰ ਸਾਈਡ ਨੂੰ ਲਿਜਾਂਦਾ ਸੀਗਾ। ਜਦੋਂ ਮੈਂ ਕੁੜੀ ਵੱਲ ਵੇਖਣ ਲੱਗ ਪਿਆ, ਓਨਾ ਚਿਰ ਨੂੰ ਉਹ ਡੁੱਬ ਗਏ। ਤੇ ਇਹਨਾਂ ਵੱਲ ਵੇਖਿਆ ਤੇ ਕੁੜੀ ਡੁੱਬ ਗਈ। ਮੈਂ ਆਪ ਬਾਹਰ ਨਿਕਲਿਆ ਮਸਾਂ, ਮੈਂ ਭੱਜ ਕੇ ਪਿੰਡ ਗਿਆ, ਪਿੰਡ ਜਾ ਕੇ ਦੱਸਿਆ। ਓਨਾ ਚਿਰ ਨੂੰ ਕਿਸਮਤ ਚਲੋ ਕੰਮ ਕਰ ਗਈ। ਇਹ ਕਿਤੇ ਉੱਥੇ ਨਾ ਟਾਹਲੀ ਆ ਤੇ ਟਾਹਲੀ ਦੇ ਨਾਲ ਹੱਥ ਹੁੱਥ ਅੜ ਗਏ ਇਹਨਾਂ ਦੇ ਤੇ ਉੱਥੇ ਬੈਠੇ ਰਹੇ। ਬਾਅਦ ਚ ਉੱਧਰੋਂ ਇਹ ਆਵਾਜ਼ਾਂ ਦਿੰਦੇ ਆਉਂਦੇ ਸੀਗੇ ਤੇ ਇੱਧਰੋਂ ਪਿੰਡ ਵਾਲੇ ਚਲ ਗਏ ਆਪਣੇ, ਤੇ ਪਿੰਡ ਵਾਲਿਆਂ ਨੇ ਇਹਨੂੰ ਜਾ ਕੇ ਫੜਿਆ, ਤੇ ਪਰ ਬੱਚਿਆਂ ਦਾ ਕੋਈ ਪਤਾ।